ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਮਲ ਚੰਦੇਰੀ ਕਾਟਨ ਦੇ ਜਿਹੜੇ ਹੈਗੇ ਉਹ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਤੁਹਾਨੂੰ ਮੈਚਿੰਗ ਸੂਟ ਮਿਲਣਗੇ ਤੇ ਨਾਲ ਤੁਹਾਨੂੰ ਹੈਗਾ ਜਿਹੜਾ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ। ਗੋਟਾ ਪੱਤੀ ਪਲੱਸ ਥ੍ਰੈਡ ਦਾ ਕੰਮ ਤੁਹਾਨੂੰ ਫੁੱਲੀ ਜਿਹੜੀ ਸ਼ਰਟ ਦੇ ਉੱਪਰ ਮਿਲੇਗਾ, ਪਲੱਸ ਤੁਹਾਨੂੰ ਦੁਪੱਟੇ ਦੇ ਵੀ ਫੋਰ ਸਾਈਡ ਜਿਹੜਾ ਹੈਗਾ ਆ ਉਹ ਕੰਮ ਕੀਤਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਰਾਮਟੈਕਸ ਕਾਟਨ ਦਾ ਜਿਹੜਾ ਸਟਾਫ ਰਹਿਣ ਵਾਲਾ, ਮੈਚਿੰਗ ਸੂਟ ਹੋਣਗੇ। ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਏਕੇ ਟੈਕਸ ਦਾ ਜਿਹੜਾ ਹੈਗਾ ਤੁਹਾਨੂੰ ਸਟਾਫ ਮਿਲੇਗਾ, ਬਾਟਮ ਵਰਕ ਦੇ ਪੀਸ ਰਹਿਣ ਵਾਲੇ ਹੈਗੇ ਆ, ਲੇਲਨ ਕਾਟਨ ਦਾ ਸਟਾਫ ਹੋਏਗਾ, ਮੈਚਿੰਗ ਸੂਟ ਹੋਣਗੇ। ਸ਼ਰਟ ਦੇ ਉੱਪਰ ਫੁੱਲੀ ਜਿਹੜਾ ਹੈਗਾ ਉਹ ਵਰਕ ਰਹਿਣ ਵਾਲਾ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਹੈਗੀ ਜਿਹੜੀ ਉਹ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ, ਚੈੱਕ ਕਾਟਨ ਰਹਿਣ ਵਾਲੀ ਹੈਗੀ, ਪ੍ਰਿੰਟਡ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਸੈਲਫ ਪ੍ਰਿੰਟ ਦੀ ਬਾਟਮ ਮਿਲਣ ਵਾਲੀ ਹੈਗੀ ਆ। ਸਭ ਤੋਂ ਜ਼ਿਆਦਾ ਸੋਹਣਾ ਔਰ ਵੱਖਰਾ ਜਿਹਾ ਕਨਸੈਪਟ ਆਇਆ ਹੈਗਾ ਆ ਇਹ। ਇਹਨਾਂ ਦਾ ਪ੍ਰਾਈਸ ਹੈਗਾ ਸੋਲਾਂ ਸੌ ਰੁਪਏ। ਇਹਨਾਂ ਨੂੰ ਵੀ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਪ੍ਰਿੰਟਿੰਗ ਦੇ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਮਿਲ ਜਾਏਗੀ। ਪ੍ਰਾਈਸ ਇਹਨਾਂ ਦਾ ਬਹੁਤ ਹੀ ਘੱਟ ਹੈਗਾ ਤੇ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਜਿਹੜੇ ਹੈਗੇ ਸੂਟ ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ। ਜੇਕਰ ਤੁਸੀਂ ਵਿਦ ਦੁਪੱਟਾ ਲੈਣਾ ਚਾਹੁੰਦੇ ਹੈਗੇ ਹੋ ਤਾਂ ਤੁਹਾਨੂੰ ਦੁਪੱਟੇ ਦੇ ਲਈ ਐਕਸਟਰਾ ਪੇ ਕਰਨਾ ਪਏਗਾ, ਤਾਂ ਤੁਸੀਂ ਇਹਦੇ ਨਾਲ ਦੁਪੱਟਾ ਵੀ ਅਟੈਚ ਕਰਵਾ ਸਕਦੇ ਹੈਗੇ ਹੋ। ਇਹ ਵਾਲਾ ਬੁਟੀਕ ਪੀਸ ਹੋਏਗਾ, ਟੈਬੀ ਮਸਲੀਨ ਦੇ ਉੱਪਰ ਰੈਡੀ ਕੀਤਾ ਗਿਆ ਹੈਗਾ ਆ। ਇਹ ਵਾਲੇ ਵੀ ਹੋਣਗੇ ਜਿਹੜੇ ਟੈਬੀ ਮਸਲੀਨ ਦੇ ਮੈਚਿੰਗ ਸੂਟ ਮਿਲ ਜਾਣ ਵਾਲੇ ਹੈਗੇ ਤੁਹਾਨੂੰ। ਇਹਨਾਂ ਵਿੱਚ ਕੁਝ ਬਰਬਰੀ ਦੇ ਉੱਪਰ ਰਹਿਣ ਵਾਲੇ ਹੈਗੇ ਆ ਤੇ ਨਾਲ ਤੁਹਾਨੂੰ ਜਿਹੜਾ ਹੈਗਾ ਆ ਉਹ ਦੁਪੱਟਾ ਮਿਲੇਗਾ, ਟਾਈ ਡਾਈ ਦਾ ਦੁਪੱਟਾ ਰਹਿਣ ਵਾਲਾ, ਜਿਸ ਨੂੰ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਪ੍ਰਾਈਸ ਹੋਏਗਾ ਸਿਰਫ ਤੇਈ ਸੌ ਪੰਜਾਹ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਣਗੇ। ਬਹੁਤ ਹੀ ਜ਼ਿਆਦਾ ਜਿਹੜੇ ਸੋਹਣਾ ਇਹ ਕਨਸੈਪਟ ਰਹਿਣ ਵਾਲਾ ਹੈਗਾ ਆ ਜਿਹੜਾ ਐਸ ਐਮ।